ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਕਲੈਕਸ਼ਨ ਜਿਹੜੀ ਰਹੇਗੀ, ਸਪੈਸ਼ਲ ਭੈਣਾਂ ਦੀ ਡਿਮਾਂਡ ਦੇ ਉੱਪਰ ਰਹੇਗੀ। ਕੱਲ ਸਾਨੂੰ ਕਾਫੀ ਸਾਰੇ ਮੈਸੇਜ ਆਏ ਸੀ ਕਿ ਪਲੀਜ਼ ਸਾਨੂੰ ਜਿਹੜੇ ਪ੍ਰਿੰਟ ਸੂਟ ਤੁਸੀਂ ਰੈਡੀ ਕੀਤੇ ਨੇ ਉਹ ਦਿਖਾਓ, ਤੁਸੀਂ ਕਿਵੇਂ ਸਟਿਚ ਕਰਦੇ ਹੋ, ਕਿਵੇਂ ਬਾਟਮ ਦੇ ਉੱਪਰ ਵਰਕ ਕਰਕੇ ਬਾਟਮ ਜਿਹੜੀ ਲੁੱਕ ਉਹ ਕਿਹੋ ਜਿਹੀ ਆਉਂਦੀ ਹੈ। ਤੇ ਅੱਜ ਆਪਾਂ ਤੁਹਾਨੂੰ ਕੁਝ ਇਸੇ ਤਰ੍ਹਾਂ ਦੇ ਸੂਟ ਦਿਖਾਵਾਂਗੇ ਜਿਹੜੇ ਆਪਾਂ ਪ੍ਰਿੰਟ ਸੂਟ ਜਿਹੜੇ ਰੈਡੀ ਕੀਤੇ ਨੇ, ਸਟਿਚ ਕੀਤੇ ਹੋਏ ਨੇ, ਠੀਕ ਹੈ ਜੀ। ਤੇ ਨਾਲ ਹੀ ਆਪਣਾ ਸਕਰੀਨ ਦੇ ਉੱਪਰ WhatsApp number show ਹੋ ਰਿਹਾ, ਤੁਹਾਨੂੰ ਕੋਈ ਵੀ ਸੂਟ ਪਸੰਦ ਹੈ, ਕੋਈ ਵੀ ਡਿਜ਼ਾਈਨ ਪਸੰਦ ਹੈ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਠੀਕ ਹੈ ਜੀ। ਔਰ ਜਿੰਨੇ ਵੀ ਤੁਹਾਨੂੰ ਸੂਟ ਦਿਖਾਵਾਂਗੇ, ਅਗਰ ਕੋਈ ਸਟਿਚ ਸੂਟ ਦਿਖਾਵਾਂਗੇ ਤੇ ਉਹਦੇ ਵਿੱਚ ਜਿਹੜੇ ਜਿਹੜੇ ਪ੍ਰਿੰਟ ਅਵੇਲੇਬਲ ਹੋਣਗੇ ਆਪਾਂ ਤੁਹਾਨੂੰ ਉਹ ਵੀ ਨਾਲ ਦੀ ਨਾਲ ਦਿਖਾਵਾਂਗੇ, ਠੀਕ ਹੈ ਜੀ। ਨਾਲ ਹੀ ਉਹਨਾਂ ਦਾ ਆਪਾਂ WhatsApp ਜਿਹੜਾ ਹੈਗਾ ਤੁਹਾਡਾ ਕੋਲ ਨੰਬਰ, ਤੁਸੀਂ ਉੱਤੇ ਮੈਸੇਜ ਕਰਨਾ ਐਂਡ ਨਾਲ ਹੀ ਤੁਹਾਨੂੰ ਆਪਾਂ ਪ੍ਰਾਈਸ ਜਿਹੜੀ ਸ਼ੋਅ ਕਰਾਂਗੇ ਸੂਟਾਂ ਦੀ, ਠੀਕ ਹੈ ਜੀ। ਅਗਰ ਤੁਹਾਨੂੰ ਦੁਪੱਟੇ ਨਾਲ ਦਿਖਾਇਆ ਜਾਏਗਾ ਤੇ ਤੁਹਾਨੂੰ ਦੁਪੱਟੇ ਦੇ ਨਾਲ ਸੂਟ ਦੀ ਪ੍ਰਾਈਸ ਮਿਲੇਗੀ, ਅਗਰ ਵਿਦਆਊਟ ਦੁਪੱਟਾ ਦਿਖਾ ਰਹੇ ਆ ਤਾਂ ਵਿਦਆਊਟ ਦੁਪੱਟਾ ਤੁਹਾਨੂੰ ਉਹਦੀ ਪ੍ਰਾਈਸ ਮਿਲੇਗੀ, ਠੀਕ ਹੈ ਜੀ। ਅਗਰ ਤੁਹਾਨੂੰ ਸਟਿਚਿੰਗ ਕੀਤਾ ਹੋਇਆ ਦਿਖਾਵਾਂਗੇ ਤਾਂ ਉਹਦੀ ਪ੍ਰਾਈਸ ਤੁਸੀਂ ਸਟਿਚਿੰਗ ਦੇ ਨਾਲ ਵੀ ਲੈ ਸਕਦੇ ਹੋ ਐਂਡ ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਨੰਬਰ ਤੁਸੀਂ ਆਪਣਾ ਨੋਟ ਕਰ ਲਓ ਤੇ ਨਾਲ ਦੀ ਨਾਲ ਤੁਹਾਨੂੰ ਜਿਹੜਾ ਡਿਜ਼ਾਈਨ ਪਸੰਦ ਹੈ, ਜਿਹੜਾ ਤੁਹਾਨੂੰ ਕੋਈ ਕਲਰ ਪ੍ਰਿੰਟ ਪਸੰਦ ਹੈ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਪ੍ਰਾਈਸ ਲੈ ਕੇ ਆਪਣੇ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਤੇ ਪਹਿਲਾਂ ਮੈਂ ਤੁਹਾਨੂੰ ਦਿਖਾਉਣੀ ਹੈ ਪ੍ਰਿੰਟ ਸੂਟ, ਵਰਕ ਵਾਲਾ ਸੂਟ ਆਪਾਂ ਤੁਹਾਨੂੰ ਬਾਅਦ ਚ ਦਿਖਾਵਾਂਗੇ। ਲਓ ਜੀ, ਇਹ ਰਹੇਗਾ ਪ੍ਰਿੰਟ ਸੂਟ ਪਸ਼ਮੀਨੇ ਦੇ ਉੱਪਰ। ਪਹਿਲਾਂ ਆਪਾਂ ਇਹਨਾਂ ਦੀ ਵੀਡੀਓ ਪਾ ਚੁੱਕੇ ਸੀ, ਠੀਕ ਹੈ ਜੀ, ਤੇ ਕਾਫੀ ਸਾਰੇ ਸੂਟ ਭੈਣਾਂ ਨੇ ਬੁੱਕ ਕੀਤੇ ਸੀ। ਦੁਬਾਰਾ ਇਹ ਰੀਸਟਾਕ ਨਹੀਂ ਹੋਇਆ ਹੈਗਾ ਕਿਉਂਕਿ ਤੁਹਾਨੂੰ ਪਤਾ ਇੱਕ ਵਾਰ ਜਿਹੜੀ ਚੀਜ਼ ਆਈ ਦੁਬਾਰਾ ਮਿਲਣੀ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦੀ ਹੈ। ਲਓ ਜੀ, ਇਸ ਤਰ੍ਹਾਂ ਆਪਾਂ ਇਹਦੀ ਬਾਟਮ ਦੇ ਉੱਪਰ ਵਰਕ ਕੀਤਾ ਹੋਇਆ, ਬਿਲਕੁਲ ਸਿੰਪਲ ਸੋਬਰ ਜਿਹਾ ਵਰਕ ਜਿਹੜਾ ਆਪਾਂ ਬਾਟਮ ਦੇ ਉੱਪਰ ਕੀਤਾ ਹੋਇਆ, ਠੀਕ ਹੈ। ਤੁਸੀਂ ਇਸ ਤਰੀਕੇ ਨਾਲ ਵੀ ਕਰਵਾ ਸਕਦੇ ਹੋ, ਅਗਰ ਤੁਸੀਂ ਬਿਨਾਂ ਵਰਕ ਤੋਂ ਬਾਟਮ ਜਾਂ ਸੂਟ ਸਾਡੇ ਤੋਂ ਬਾਏ ਕਰਨਾ, ਤੁਸੀਂ ਇਸ ਤਰੀਕੇ ਨਾਲ ਵੀ ਬਾਏ ਕਰ ਸਕਦੇ ਹੋ। ਇਸ ਤੇ ਕੋਈ ਜ਼ਿਆਦਾ ਨਹੀਂ ਕੀਤਾ ਆਪਾਂ, ਬਿਲਕੁਲ ਸਿੰਪਲ ਸੋਬਰ ਜਿਹਾ ਡਿਜ਼ਾਈਨ ਰੱਖਿਆ ਹੈ, ਤੁਸੀਂ ਦੇਖ ਸਕਦੇ ਹੋ। ਐਂਡ ਨੈਕ ਦੇ ਉੱਪਰ ਤੁਸੀਂ ਚੈੱਕ ਕਰੋ, ਬਹੁਤ ਸੋਹਣੇ ਆਪਾਂ ਜੋ ਲੈਸ਼ ਐਡ ਕੀਤੀ ਉਹਦੇ ਨਾਲ ਦੀ ਹੀ ਆਪਾਂ ਨੇ ਪੋਟਲੀ ਬਟਨ ਜਿਹੜੇ ਦਿੱਤੇ ਹੋਏ ਨੇ ਨੈਕ ਦੇ ਉੱਪਰ। ਬਹੁਤ ਪਿਆਰਾ ਜਿਹਾ ਸਿੰਪਲ ਸੋਬਰ ਜਿਹੜਾ ਸੂਟ ਆਪਣਾ ਰੈਡੀ ਹੋਇਆ। ਐਂਡ ਇਸ ਤਰ੍ਹਾਂ ਆਪਾਂ ਰੱਖਿਆ ਹੋਇਆ ਜੀ ਪਿਓਰ ਪਸ਼ਮੀਨੇ ਦਾ ਦੁਪੱਟਾ। ਦੁਪੱਟੇ ਨੂੰ ਇਸ ਤਰ੍ਹਾਂ ਤੁਹਾਨੂੰ ਗੁੰਮ ਲੈਸ਼ ਲੱਗੀ ਹੋਈ ਮਿਲੇਗੀ। ਕੋਈ ਵੀ ਸਾਡੀ ਲੈਸ਼ ਇਦਾਂ ਨਹੀਂ ਹੈਗੀ ਕਿ ਆਪਾਂ ਉੱਪਰ ਧਰ ਕੇ ਲਗਾਈ ਹੋਏਗੀ। ਉੱਪਰ ਧਰ ਕੇ ਲਗਾਣੀ ਆਸਾਨ ਹੈ ਜੀ, ਇਸ ਤਰ੍ਹਾਂ ਗੁੰਮ ਲੈਸ਼ ਲਗਾਣੀ ਨੂੰ ਟਾਈਮ ਵੀ ਲੱਗਦਾ ਔਰ ਇਹਦੀ ਫਿਨਿਸ਼ਿੰਗ ਵੀ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈ, ਠੀਕ ਹੈ ਜੀ। ਲਓ ਜੀ, ਇਹ ਤੁਹਾਨੂੰ ਦਿਖਾਇਆ ਆਪਾਂ ਪ੍ਰਿੰਟ ਸੂਟ। ਵੈਸੇ ਜ਼ਿਆਦਾ ਮੈਨੂੰ ਲੱਗਦਾ ਹੈ ਨਹੀਂ ਕਿਉਂਕਿ ਸਾਰੇ ਚਲੇ ਗਏ ਆ, ਨਾਲ ਦੀ ਨਾਲ ਹੀ ਕੋਰੀਅਰ ਚਲੇ ਜਾਂਦੇ ਨੇ, ਕਿਉਂਕਿ ਸਾਨੂੰ ਵੀ ਇਸ ਤਰ੍ਹਾਂ ਹੋਲਡ ਕਰਨੇ ਔਖੇ ਹੋ ਜਾਂਦੇ ਨੇ ਜੀ। ਲਓ ਜੀ, ਇਸ ਤਰ੍ਹਾਂ ਤੁਸੀਂ ਪ੍ਰਿੰਟ ਜਿਹੜੇ ਸੂਟ ਨੇ ਉਹਨਾਂ ਨੂੰ ਰੈਡੀ ਕਰਵਾ ਸਕਦੇ ਹੋ। ਐਂਡ ਜਿਵੇਂ ਆਪਾਂ ਤੁਹਾਨੂੰ ਦਿਖਾਏ ਸੀ ਜੀ ਆਪਣੇ ਵੈਲਵਟ ਵਰਾਸ਼ੋ ਦੇ ਉੱਪਰ ਕਾਫੀ ਸਾਰੇ ਪ੍ਰਿੰਟ ਤੁਹਾਡੇ ਨਾਲ ਸ਼ੇਅਰ ਕੀਤੇ ਸੀ ਆਪਾਂ, ਤੇ ਇਹਦੇ ਵਿੱਚ ਆਪਾਂ ਇੱਕ ਸੂਟ ਰੈਡੀ ਕੀਤਾ ਹੋਇਆ ਜਿਸ ਤਰ੍ਹਾਂ ਕਟ ਵਰਕ ਦੇ ਨਾਲ। ਦੇਖੋ, ਇਸ ਤਰ੍ਹਾਂ ਘੇਰੇ ਦੇ ਉੱਪਰ ਕਟ ਵਰਕ ਰਹੇਗਾ, ਉੱਪਰ ਹਿੱਪ ਤੱਕ ਜਿਹੜਾ ਕਟ ਵਰਕ ਕੀਤਾ ਹੋਇਆ, ਬੈਕ ਫਰੰਟ। ਦੇਖੋ, ਬਹੁਤ ਸੋਹਣਾ ਸਿੰਪਲ ਸੋਬਰ ਜਿਹਾ ਕਟ ਵਰਕ, ਇਹਦੇ ਨਾਲ ਥੋੜੇ ਸੂਟ ਦੀ ਗ੍ਰੇਸ ਬਣ ਜਾਂਦੀ ਹੈ, ਠੀਕ ਹੈ ਜੀ। ਸ਼ਰਟ ਦੇ ਉੱਪਰ ਤਾਂ ਤੁਸੀਂ ਬੈਕ ਫਰੰਟ ਵੀ ਕਰਵਾ ਸਕਦੇ ਹੋ, ਓਨਲੀ ਫਰੰਟ ਵੀ ਕਰਵਾ ਸਕਦੇ ਹੋ। ਔਰ ਇਹੀ ਪੈਚ ਆਪਾਂ ਕੱਟ ਕੇ ਆਪਣੀ ਬਾਟਮ ਦੇ ਉੱਪਰ ਲਗਾਇਆ ਹੋਇਆ ਐਂਡ ਬਾਟਮ ਤੇ ਵੀ ਇਸ ਤਰ੍ਹਾਂ ਕਟ ਵਰਕ ਜਿਹੜਾ ਕੀਤਾ ਹੋਇਆ, ਚੈੱਕ ਕਰੋ। ਆ ਸਟ੍ਰੇਟ ਬਾਟਮ ਬਣਾਓ, ਬਹੁਤ ਸੋਹਣੀ ਲੁੱਕ ਬਣੇਗੀ। ਤੇ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਫਲਾਵਰ ਸਾਡੀ ਬਾਟਮ ਦੇ ਉੱਪਰ ਹੋਇਆ ਹੋਇਆ, ਪੈਚ ਵਰਕ ਆਪਾਂ ਕੀਤਾ ਹੋਇਆ ਬਾਟਮ ਦੇ ਉੱਪਰ।
ਤੇ ਇਹਨਾਂ ਦੇ ਵਿੱਚ ਤੁਹਾਨੂੰ ਕੋਈ ਵੀ ਕਲਰ ਪ੍ਰਿੰਟ ਚਾਹੀਦਾ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਸਾਡੇ ਕੋਲ ਫੋਟੋ ਲੈ ਸਕਦੇ ਹੋ ਐਂਡ ਤੁਸੀਂ ਉਹਨਾਂ ਦੇ ਵਿੱਚੋਂ ਪਸੰਦ ਕਰਕੇ ਆਪਣੇ ਲਈ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਬਟ ਜਦੋਂ ਇਹਦੀ ਪ੍ਰੋਪਰ ਸਟਿਚਿੰਗ ਵਗੈਰਾ ਹੋਏਗੀ, ਉਦੋਂ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਲਓ, ਜਿਵੇਂ ਹੁਣ ਆਪਾਂ ਤੁਹਾਨੂੰ ਪ੍ਰਿੰਟ ਸੂਟ ਦਿਖਾਇਆ ਸੀ ਨਾ ਵਰਕ ਵਾਲਾ, ਤਾਂ ਉਸੇ ਰੇਂਜ ਦੇ ਵਿੱਚ ਆਪਾਂ ਤੁਹਾਨੂੰ ਸੂਟ ਦਿਖਾ ਦਿੰਨੇ ਆ। ਇਹ ਤੋਂ ਸੌਰੀ, ਆਪਾਂ ਤੁਹਾਨੂੰ ਪਹਿਲਾਂ ਵੀ ਸ਼ਾਇਦ ਦਿਖਾਇਆ ਸੀ, ਇਹ ਹੋਰ ਪੀਸ ਬਣ ਕੇ ਆਏ ਨੇ ਇਹਦਾ ਬਾਟਮ ਦੇ ਉੱਪਰ ਵਰਕ ਦੇ ਨਾਲ। ਇਹ ਵਾਲਾ ਪ੍ਰਿੰਟ ਜਿਹੜਾ ਆਪਾਂ ਤੁਹਾਨੂੰ ਪ੍ਰਾਈਸ ਸ਼ੋਅ ਕਰ ਰਹੇ ਹਾਂ ਸਕਰੀਨ ਦੇ ਉੱਪਰ, ਉਹ ਬਿਨਾ ਵਰਕ ਤੋਂ ਪ੍ਰਾਈਸ ਸ਼ੋਅ ਕਰ ਰਿਹਾ। ਮੈਂ ਫਿਰ ਵੀ ਦੱਸ ਰਹੀ ਹਾਂ ਬਾਰ-ਬਾਰ, ਬਾਰ ਭੈਣਾਂ ਨੂੰ ਪਤਾ ਨਹੀਂ ਕੀ ਹੁੰਦਾ, ਭੈਣਾਂ ਫਿਰ ਮੈਸੇਜ ਕਰਦੀਆਂ, ਅਮਨ ਬਾਟਮ ਦੇ ਉੱਪਰ ਜਿਹੜਾ ਵਰਕ ਹੋਇਆ ਉਹਦੇ ਨਾਲ ਹੀ ਪ੍ਰਾਈਸ ਦੇ ਰਹੇ ਹੋ। ਨਹੀਂ ਜੀ, ਤੁਹਾਨੂੰ ਸਿਰਫ ਜਿਹੜੀ ਪ੍ਰਾਈਸ ਦੇ ਰਹੇ ਆਪਾਂ ਸਕਰੀਨ ਦੇ ਉੱਪਰ, ਉਹ ਸਿੰਪਲ ਪ੍ਰਿੰਟ ਸੂਟ ਦੀ ਦੇ ਰਹੇ ਹਾਂ, ਵਿਦਆਊਟ ਵਰਕ ਸ਼ੋਅ ਕਰ ਰਹੇ ਹਾਂ, ਠੀਕ ਹੈ ਜੀ। ਤੇ ਇਹਦੇ ਵਿੱਚ ਜਿਹੜੇ ਵੀ ਕਲਰ ਅਵੇਲੇਬਲ ਨੇ, ਆਪਾਂ ਤੁਹਾਡੇ ਨਾਲ ਸਾਰੇ ਸ਼ੇਅਰ ਕਰ ਦਿੰਨੇ ਆ। ਜਿਹੜਾ ਜਿਹੜਾ ਕਲਰ ਪ੍ਰਿੰਟ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਮਹਿੰਦੀ ਕਲਰ ਇਸ ਤਰ੍ਹਾਂ, ਇਸ ਦੀ ਵੀ ਪ੍ਰਾਈਸ ਜਿਹੜੀ ਸਕਰੀਨ ਦੇ ਉੱਪਰ ਸ਼ੋ ਹੋ ਰਹੀ ਹੈ। ਲਓ ਜੀ, ਕਲਰ ਪਸੰਦ ਕਰੀ ਜਾਓ, ਜਿਹੜਾ ਜਿਹੜਾ ਕਲਰ ਪ੍ਰਿੰਟ ਪਸੰਦ ਹੈ ਸਕਰੀਨਸ਼ਾਟ ਲਓ ਔਰ WhatsApp ਤੇ ਮੈਸੇਜ ਕਰੋ। ਲਓ ਜੀ, ਅਗਲਾ ਕਲਰ ਰਹੇਗਾ ਇਹ ਵਾਲਾ, ਬਹੁਤ ਪਿਆਰਾ ਜਿਹਾ ਕਲਰ, ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣੇ ਨੇ ਜੀ। ਇਹ ਸੌਫਟ ਕੋਟਰਾਈਜ਼ ਹੈ ਜੀ, ਕੋਈ ਹਾਰਡ ਕੋਟਰਾਈ ਨਹੀਂ ਹੈਗੀ, ਸੌਫਟ ਵਾਲੀ ਕੋਟਰਾਈਜ਼ ਹੈ, ਬਹੁਤ ਹੀ ਵਧੀਆ ਐਂਡ ਤੁਸੀਂ ਸਰਦੀ ਵਿੱਚ ਆਰਾਮ ਨਾਲ ਵੇਅਰ ਕਰ ਸਕਦੇ ਹੋ। ਲਕਸ਼ਮੀ ਬ੍ਰਾਂਡ ਰਹੇਗਾ ਜੀ, ਬਹੁਤ ਹੀ ਸੌਫਟ ਫੈਬਰਿਕ ਹੈ। ਮੈਂ ਖੁਦ ਸਟਿਚ ਕੀਤੇ ਹੋਏ ਨੇ ਜੀ ਆਪਣੇ ਸੂਟ, ਬਹੁਤ ਜ਼ਿਆਦਾ ਲਾਈਟ weight ਨੇ ਜੀ। ਲਓ ਜੀ, ਇੱਕ ਪ੍ਰਿੰਟ ਰਹੇਗਾ ਇਹ ਵਾਲਾ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈ ਜੀ। ਤੁਸੀਂ ਲਾਈਨਿੰਗ ਨਾਲ ਵੀ ਸਟਿਚ ਕਰਵਾ ਸਕਦੇ ਹੋ ਐਂਡ ਬਿਨਾਂ ਲਾਈਨਿੰਗ ਤੋਂ ਵੀ ਸਟਿਚ ਕਰਵਾ ਸਕਦੇ ਹੋ। ਚੈੱਕ ਕਰੋ, ਪ੍ਰਿੰਟ ਬਹੁਤ ਹੀ ਪਿਆਰਾ ਜਿਹਾ ਐਂਡ ਫੈਬਰਿਕ ਬਹੁਤ ਜ਼ਿਆਦਾ ਸੌਫਟ ਹੈ ਜੀ। ਜਿਹੜਾ ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਪ੍ਰਾਈਸ ਸਕਰੀਨ ਦੇ ਉੱਪਰ ਆਪਾਂ ਸ਼ੋਅ ਕੀਤੀ ਹੋਈ ਹੈ ਜੀ। ਪਲੀਜ਼ ਅਲੱਗ ਤੋਂ ਪ੍ਰਾਈਸ ਨਾ ਪੁੱਛਿਓ, ਅਲੱਗ ਤੋਂ ਫੋਟੋ ਨਾ ਕਿਹੋ। ਜਿਨ੍ਹਾਂ ਦੀ ਵੀਡੀਓ ਆਪਾਂ ਅਪਲੋਡ ਕੀਤੀ ਉਹਨਾਂ ਦੀ ਫੋਟੋ ਨਹੀਂ ਮਿਲੇਗੀ, ਜਿਨ੍ਹਾਂ ਦੀ ਵੀਡੀਓ ਆਪਾਂ ਅਪਲੋਡ ਨਹੀਂ ਕੀਤੀ ਜੀ ਉਹਨਾਂ ਦੀ ਫੋਟੋ ਤੁਹਾਨੂੰ ਮਿਲ ਜੇਗੀ। ਲਓ ਜੀ, ਇੱਕ ਪ੍ਰਿੰਟ ਇਹ ਵੀ ਹੈ ਜੀ। ਇਹ ਵੀ ਜਦੋਂ ਆਪਾਂ ਵੀਡੀਓ ਅਪਲੋਡ ਕੀਤੀ ਸੀ ਕਾਫੀ ਭੈਣਾਂ ਦੀ ਡਿਮਾਂਡ ਸੀ ਤੇ ਹੁਣ ਆਪਾਂ ਇਹ ਰੀਸਟਾਕ ਕਰਵਾਏ ਨੇ। ਜਿਹੜੀਆਂ ਜਿਹੜੀਆਂ ਭੈਣਾਂ ਦੀ ਪੇਮੈਂਟ ਆਈ ਹੈ, ਭੈਣੋ ਆਪਣੇ ਸਕਰੀਨਸ਼ਾਟ ਭੇਜ ਕੇ ਸੂਟ ਜਿਹੜੇ ਆਪਣੇ ਲੈ ਸਕਦੇ ਹੋ। ਇਹ ਵੀ ਪ੍ਰਿੰਟ ਬਹੁਤ ਸੋਹਣਾ, ਇਹ ਵੀ ਸੌਫਟ ਪਸ਼ਮੀਨੇ ਦੇ ਉੱਪਰ ਹੈ। ਇਸ ਤਰ੍ਹਾਂ ਦੇ ਨਾਲ ਬਾਟਮ ਮਿਲੇਗੀ ਤੁਹਾਨੂੰ, ਬਹੁਤ ਹੀ ਪਿਆਰੀ ਜੀ ਸੈਲਫ ਪ੍ਰਿੰਟ ਦੇ ਵਿੱਚ ਬਾਟਮ ਐਂਡ ਬਹੁਤ ਸੋਹਣਾ ਪ੍ਰਿੰਟ ਜਿਹੜਾ ਬਾਟਮ ਦੇ ਉੱਪਰ ਹੋਇਆ ਹੋਇਆ ਐਂਡ ਫੈਬਰਿਕ ਬਹੁਤ ਹੀ ਜ਼ਿਆਦਾ ਸੌਫਟ ਹੈ ਜੀ, ਬਿਲਕੁਲ ਸਪਨ ਦੀ ਤਰ੍ਹਾਂ ਲੱਗਦਾ, ਇੰਨਾ ਕੁ ਜ਼ਿਆਦਾ ਸੌਫਟ ਹੈ ਪਸ਼ਮੀਨਾ।
ਕਲਰ ਪ੍ਰਿੰਟ ਪਸੰਦ ਕਰਕੇ ਸਕਰੀਨਸ਼ਾਟ ਲੈ ਕੇ ਤੇ ਸਾਨੂੰ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਲਓ ਜੀ, ਇਹ ਵੀ ਕਲਰ ਬਹੁਤ ਹੀ ਪਿਆਰਾ। ਕਾਫੀ ਸਾਰੇ ਪ੍ਰਿੰਟ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਆਪਣੇ ਲਈ ਜਿੰਨੇ ਵੀ ਪ੍ਰਿੰਟ ਬਣਾਉਣਾ ਚਾਹੁੰਦੇ ਹੋ ਤੁਸੀਂ ਬਣਾ ਸਕਦੇ ਹੋ। ਪ੍ਰਿੰਟ ਚੈੱਕ ਕਰੋ, ਇਹ ਵੀ ਸੌਫਟ ਕੋਟਰਾਈ ਹੈ। ਕੋਟਰਾਈ ਹੈ ਮਤਲਬ ਕਾਫੀ ਭੈਣਾਂ ਡਰ ਜਾਂਦੇ ਕਿ ਹਾਰਡ ਵਾਲੀ ਕੋਟਰਾਈ, ਬਿਲਕੁਲ ਸੌਫਟ ਹੈ ਜੀ। ਮੈਂ ਤੁਹਾਨੂੰ ਦਿਖਾਉਣੀ ਆ ਇਸ ਤਰ੍ਹਾਂ, ਦੇਖੋ, ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੌਫਟ, ਬਿਲਕੁਲ ਪਸ਼ਮੀਨੇ ਵਾਂਗੂ ਇਹਦਾ ਟੈਕਸਚਰ ਹੈ ਜੀ। ਲਓ, ਕਲਰ ਚੈੱਕ ਕਰੀ ਜਾਓ, ਜਿਹੜਾ ਜਿਹੜਾ ਕਲਰ ਪ੍ਰਿੰਟ ਪਸੰਦ ਹੈ ਸਕਰੀਨਸ਼ਾਟ ਲਈ ਜਾਓ, ਆਰਾਮ ਨਾਲ ਸਕਰੀਨਸ਼ਾਟ ਲਿਓ ਪਲੀਜ਼, ਚੱਲਦੀ ਵੀਡੀਓ ਸਕਰੀਨਸ਼ਾਟ ਨਾ ਲਿਆ ਕਰੋ। ਲਓ ਜੀ, ਇਹ ਵੀ ਪ੍ਰਿੰਟ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ। ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਆ। ਸ਼ਾਇਦ ਇਹਨਾਂ ਦੀ ਵੀਡੀਓ ਆਪਾਂ ਨਹੀਂ ਅਪਲੋਡ ਕੀਤੀ ਕਿਉਂਕਿ ਕੁਝ ਸੂਟ ਸਾਡੇ WhatsApp ਤੇ ਹੀ ਚਲੇ ਜਾਂਦੇ ਨੇ ਜੀ। WhatsApp ਤੇ ਜਦੋਂ ਆਪਾਂ ਸਟੇਟਸ ਪਾ ਦਿੰਦੇ ਆ ਤਾਂ ਉੱਥੇ ਬੁੱਕ ਹੋ ਜਾਂਦੇ ਨੇ ਤੇ ਸਾਡੇ ਕੋਲ ਦਿਖਾ ਵੀਡੀਓ ਬਣਾਉਣ ਦਾ ਟਾਈਮ ਹੀ ਨਹੀਂ ਮਿਲਦਾ ਸਾਨੂੰ। ਇਹ ਵੀ ਸੌਫਟ ਕੋਟਰਾਈ ਹੈ ਜੀ। ਦੇਖੋ, ਇਸ ਤਰ੍ਹਾਂ ਦੀ ਬਾਟਮ ਰਹੇਗੀ ਜੀ ਨਾਲ, ਇਸ ਤਰ੍ਹਾਂ ਬਾਟਮ ਦੇ ਵਿੱਚ ਬੂਟੀ, ਬਹੁਤ ਹੀ ਪਿਆਰਾ ਪ੍ਰਿੰਟ ਐਂਡ ਬਹੁਤ ਹੀ ਸੋਹਣਾ ਇਹਦਾ ਕਲਰ ਕੰਬੀਨੇਸ਼ਨ ਜਿਹੜਾ ਬਣਿਆ ਹੋਇਆ। ਸਕਿਨ ਕਲਰ ਜਿਹੜਾ ਰਹੇਗਾ, ਬੇਸ ਕਲਰ ਸਕਿਨ ਕਲਰ ਰਹੇਗਾ, ਠੀਕ ਹੈ। ਐਂਡ ਬਹੁਤ ਹੀ ਪਿਆਰੀ ਜੀ ਮਸਟਰਡ ਦੀ ਟੋਨ ਦੇ ਸ਼ਰਟ ਰਹੇਗੀ। ਕਲਰ ਪ੍ਰਿੰਟ ਪਸੰਦ ਕਰਕੇ ਸਕਰੀਨਸ਼ਾਟ ਲੈ ਕੇ ਫਿਰ WhatsApp ਤੇ ਮੈਸੇਜ ਕਰਿਓ। ਲਓ ਜੀ, ਇਹ ਪ੍ਰਿੰਟ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਐਂਡ ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ ਜੀ। ਦੇਖੋ, ਇਸ ਤਰ੍ਹਾਂ ਰਹੇਗਾ ਜੀ ਇਹ ਵਾਲਾ ਪ੍ਰਿੰਟ। ਦੇਖੋ, ਇਸ ਤਰ੍ਹਾਂ ਬਾਟਮ ਰਹੇਗੀ ਮਹਿਰੂਨ ਕਲਰ ਦੀ। ਮਹਿਰੂਨ ਜ਼ਿਆਦਾ ਡਾਰਕ ਮਹਿਰੂਨ ਨਹੀਂ ਹੈਗਾ, ਬਹੁਤ ਹੀ ਪਿਆਰਾ ਜਿਹਾ ਮਹਿਰੂਨ ਸ਼ੇਡ ਹੈ ਜੀ। ਮੈਂ ਖੁਦ ਆਪਣਾ ਸੂਟ ਰੈਡੀ ਕੀਤਾ ਬਾਟਮ ਦੇ ਉੱਪਰ ਵਰਕ ਕਰਵਾ ਕੇ, ਆਉਣ ਵਾਲੇ ਵੀਡੀਓਜ਼ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ। ਬਹੁਤ ਹੀ ਪਿਆਰਾ ਜਿਹਾ, ਜਿਹਦਾ ਸਪਨ ਨਹੀਂ ਹੁੰਦੀ, ਸਪਨ ਵਰਗੇ ਸੌਫਟ ਫੈਬਰਿਕ ਹੈ ਜੀ ਇਹ ਵਾਲਾ ਸਾਰਾ ਹੀ। ਲਓ ਜੀ, ਚੱਕੋ, ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ ਜੀ। ਇਹ ਤੁਹਾਨੂੰ ਆਲ ਓਵਰ ਮਿਲ ਜੇਗਾ ਜੀ, ਜਿਹੜੀਆਂ ਭੈਣਾਂ ਆਲ ਓਵਰ ਪਸੰਦ ਕਰਦੀਆਂ ਨੇ। ਲਓ ਜੀ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ, ਬਹੁਤ ਹੀ ਲਾਈਟ weight ਹੈ ਜੀ, ਸੌਫਟ ਪਸ਼ਮੀਨਾ ਰਹੇਗਾ, ਬਹੁਤ ਪਿਆਰਾ ਜਿਹਾ। ਦੇਖੋ, ਸਕਰੀਨ ਦੇ ਉੱਪਰ ਆਪਾਂ ਪ੍ਰਾਈਸ ਦਿੱਤੇ ਹੋਏ ਨੇ, ਪਲੀਜ਼ ਅਲੱਗ ਤੋਂ ਕੋਈ ਪ੍ਰਾਈਸ ਬਾਰੇ ਨਾ ਪੁੱਛਿਓ, ਠੀਕ ਹੈ ਜੀ। ਜਿਹੜਾ ਜਿਹੜਾ ਕਲਰ ਪ੍ਰਿੰਟ ਪਸੰਦ ਹੈ ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਮੈਸੇਜ ਜਿਹੜਾ ਸਾਨੂੰ ਕਰ ਸਕਦੇ ਹੋ। ਦੇਖੋ ਜੀ, ਇਹ ਵੀ ਪ੍ਰਿੰਟ ਜਿਹੜਾ ਤੁਹਾਨੂੰ ਇੱਕ ਪਹਿਲਾਂ ਦਿਖਾਇਆ ਖੋਲ ਕੇ, ਉਹਦੇ ਨਾਲ ਦੇ ਪ੍ਰਿੰਟ ਦੂਸਰਾ ਕਲਰ ਚੇਂਜ ਹੈ ਜੀ ਇਹਦੇ ਵਿੱਚ।
ਲਓ ਜੀ, ਇਹ ਵੀ ਬਹੁਤ ਪਿਆਰੀ ਜਿਹੀ ਸ਼ੇਡ ਹੈ, ਮਹਿੰਦੀ ਸ਼ੇਡ। ਲਓ ਜੀ, ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ। ਬਹੁਤ ਸੋਹਣੀ ਮਹਿੰਦੀ ਸ਼ੇਡ ਹੈ, ਬੜਾ ਹੀ ਪਿਆਰਾ ਜਿਹਾ ਐਂਡ ਬਹੁਤ ਹੀ ਸੌਫਟ ਫੈਬਰਿਕ ਹੈ। ਆਪਾਂ ਬਹੁਤ ਜਲਦੀ ਜਲਦੀ ਵਿੱਚ ਦਿਖਾ ਰਹੇ ਹਾਂ ਕਿਉਂਕਿ ਸਾਨੂੰ ਹੁੰਦਾ ਕਿ ਛੋਟੀ ਜਿਹੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਜ਼ਿਆਦਾ ਤੋਂ ਜ਼ਿਆਦਾ ਸੂਟ ਜਿਹੜੇ ਨੇ ਦਿਖਾ ਸਕੀਏ, ਕਿਉਂਕਿ ਭੈਣਾਂ ਕੋਲ ਵੀ ਇੰਨਾ ਟਾਈਮ ਨਹੀਂ ਹੁੰਦਾ ਵਿਚਾਰੀਆਂ ਕੋਲ ਕਿ ਇੰਨੀ ਲੰਬੀ ਵੀਡੀਓ ਦੇਖਣ। ਲਓ ਜੀ, ਸੌਫਟ ਪਸ਼ਮੀਨਾ, ਇਸ ਤਰ੍ਹਾਂ ਦੇਖੋ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ। ਬਾਟਮ ਤੇ ਵਰਕ ਕਰਵਾਉਣਾ ਚਾਹੁੰਦੇ ਵਰਕ ਕਰਵਾ ਸਕਦੇ ਹੋ, ਵਿਦਆਊਟ ਵਰਕ ਬਾਏ ਕਰਨਾ ਚਾਹੁੰਦੇ ਵਿਦਆਊਟ ਵਰਕ ਵੀ ਬਾਏ ਕਰ ਸਕਦੇ ਹੋ। ਲਓ ਜੀ, ਅਗਲਾ ਪ੍ਰਿੰਟ ਚੈੱਕ ਕਰੋ। ਲਓ ਜੀ, ਇਹ ਬਹੁਤ ਸੋਹਣੀ ਰਸਟ ਸ਼ੇਡ ਰਹੇਗੀ। ਲਓ ਜੀ, ਸੌਰੀ, ਇਹਦੇ ਵਿੱਚ ਤੁਹਾਨੂੰ ਆਪਾਂ ਪਹਿਲਾਂ ਦਿਖਾ ਦਿੱਤਾ ਹੈ, ਠੀਕ ਹੈ ਜੀ। ਸੌਫਟ ਕੋਟਰਾਈ ਪਸ਼ਮੀਨਾ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਥੋੜੇ ਜਿਹੇ ਵਰਕ ਵਾਲੇ ਸੂਟ ਜਿਹੜੇ ਬਿਨਾਂ ਸਟਿਚਿੰਗ ਤੋਂ ਜਾਣੇ ਨੇ। ਜੇ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਡਿਜ਼ਾਈਨ ਪਸੰਦ ਹੈ, ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਲਓ ਜੀ, ਬਹੁਤ ਪਿਆਰਾ ਜਿਹਾ ਨੈਕ ਬਣਾਇਆ ਹੋਇਆ ਆਪਾਂ, ਤੁਸੀਂ ਦੇਖ ਸਕਦੇ ਹੋ ਨੈਕ ਦੇ ਉੱਪਰ ਕੰਮ ਕੀਤਾ ਹੋਇਆ। ਇਹ ਸਾਰਾ ਕੰਮ ਜਿਹੜਾ ਆਰੀ ਦੇ ਵਿੱਚ ਰਹੇਗਾ। ਦੋ ਸ਼ੇਡ ਆਪਾਂ ਇੱਥੇ ਲਗਾਏ ਹੋਏ ਨੇ, ਬਹੁਤ ਹੀ ਪਿਆਰੀ ਸ਼ੇਡ ਨੇ, ਮਸਟਰਡ ਐਂਡ ਗਾਜਰੀ ਜਿਹਾ ਕਲਰ ਆਪਾਂ ਲਗਾਇਆ ਹੋਇਆ, ਤਿੰਨ ਕਲਰ ਆਪਾਂ ਲਗਾਏ ਹੋਏ ਨੇ ਐਂਡ ਜਰੀ ਦੇ ਨਾਲ ਬਹੁਤ ਸੋਹਣੀ ਆਊਟਿੰਗ ਜਿਹੜੀ ਕੀਤੀ ਹੋਈ ਹੈ। ਐਂਡ ਇਸ ਤਰ੍ਹਾਂ ਆਪਣੇ ਘੇਰੇ ਦੇ ਉੱਪਰ ਕੰਮ ਰਹੇਗਾ, ਤੁਸੀਂ ਦੇਖ ਸਕਦੇ ਹੋ। ਹਾਂ, ਇੱਕ ਗੱਲ ਹੋਰ, ਅਗਰ ਤੁਸੀਂ ਇਸ ਨਾਲ ਦੁਪੱਟਾ ਜਿਹੜਾ ਰੈਡੀ ਕਰਾਉਣਾ ਚਾਹੁੰਦੇ, ਤੁਸੀਂ ਦੁਪੱਟੇ ਦੇ ਉੱਪਰ ਜਿਹੜਾ ਵਰਕ ਕਰਵਾ ਸਕਦੇ ਹੋ। ਅਗਰ ਤੁਸੀਂ ਪ੍ਰਾਈਸ ਘੱਟ ਦੇ ਵਿੱਚ ਬਣਾਉਣਾ ਚਾਹੁੰਦੇ, ਤੁਸੀਂ ਸਿੰਪਲ ਦੁਪੱਟਾ ਬਣਾ ਕੇ ਉਹਦੇ ਨਾਲ ਲੈਸ ਜਿਹੜੀ ਲਗਵਾ ਸਕਦੇ ਹੋ, ਠੀਕ ਹੈ ਜੀ। ਤੇ ਇਹਦੇ ਨਾਲ ਹੀ ਆਪਾਂ ਸਿੰਪਲ ਦੁਪੱਟਾ ਰੈਡੀ ਕੀਤਾ, ਬਹੁਤ ਹੀ ਪਿਆਰਾ ਜਿਹਾ। ਦੁਪੱਟੇ ਦੇ ਉੱਪਰ ਅਜੇ ਲੈਸ ਲੱਗ ਰਹੀ ਸੀ, ਉਹ ਤੁਹਾਨੂੰ ਆਪਾਂ ਕਿਤੇ ਜਦੋਂ ਸਟਿਚ ਹੋ ਜਾਏਗਾ ਉਦੋਂ ਦਿਖਾਵਾਂਗੇ। ਤਾਂ ਜਿਹੜਾ ਫੈਬਰਿਕ ਆਪਾਂ ਇੱਥੇ ਰੱਖਿਆ ਹੋਇਆ ਜੀ, ਉਹ ਆਪਾਂ ਖਾਦੀ ਸਿਲਕ ਰੱਖੀ ਹੋਈ ਹੈ। ਦੋ ਤਰ੍ਹਾਂ ਦੀ ਖਾਦੀ ਸਿਲਕ ਆਉਂਦੀ ਹੈ ਜੀ, ਇੱਕ ਤਾਂ ਬਿਲਕੁਲ ਸੈਮੀ ਵਾਲੀ ਐਂਡ ਇੱਕ ਬਿਲਕੁਲ ਫੁੱਲ ਪਿਓਰ ਵਾਲੀ। ਬਟ ਆਪਾਂ ਜਿਹੜੀ ਸੈਮੀ ਵਾਲੀ ਲਗਾਈ ਹੈ ਉਹ ਵੀ ਬਹੁਤ ਫਾਈਨ ਕੁਆਲਿਟੀ ਦੀ ਹੈ ਜੀ, ਕੋਈ ਹਲਕੀ ਕੁਆਲਿਟੀ ਆਪਾਂ ਨਹੀਂ ਲਗਾਉਂਦੇ ਹੈਗੇ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਫੈਬਰਿਕ ਬਿਲਕੁਲ ਨੇੜੇ ਤੋਂ, ਇਸ ਤਰ੍ਹਾਂ ਇਸ ਤਰ੍ਹਾਂ ਰਹੇਗਾ ਕੋਈ ਸੈਮੀ ਦਾ ਫੈਬਰਿਕ। ਐਂਡ ਜਿਹੜਾ ਫੁੱਲ ਪਿਓਰ ਹੈ ਉਹਦੀ ਪ੍ਰਾਈਸ ਕੁਝ ਹੋਰ ਹੋਏਗੀ, ਠੀਕ ਹੈ ਜੀ। ਇਸ ਤਰ੍ਹਾਂ ਘੇਰੇ ਦੇ ਉੱਪਰ ਕੰਮ ਹੈ ਐਂਡ ਇਸ ਤਰ੍ਹਾਂ ਤੁਹਾਨੂੰ ਬਾਹਾਂ ਦੇ ਉੱਪਰ ਮਿਲੇਗਾ। ਸਲਵਾਰ ਦੇ ਉੱਪਰ ਅਗਰ ਤੁਸੀਂ ਲਾਈਕ ਕਰਦੇ ਤੁਸੀਂ ਕਰਵਾ ਸਕਦੇ ਹੋ। ਇਸ ਤਰ੍ਹਾਂ ਤੁਹਾਨੂੰ ਬਾਹਾਂ ਦੇ ਉੱਪਰ ਕੰਮ ਮਿਲੇਗਾ। ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ, ਬਿਲਕੁਲ ਲਾਈਟ ਜਿਹਾ, ਬਹੁਤ ਸੋਹਣੇ ਤੇ ਥੋੜੇ ਜਿਹੇ ਬ੍ਰਾਈਟ ਜਿਹੇ ਸ਼ੇਡ ਲਾ ਕੇ ਆਪਾਂ ਰੈਡੀ ਕੀਤਾ ਹੋਇਆ। ਬਾਕੀ ਜਿਹੜੀ ਲੁੱਕ ਹੈ ਜੀ ਉਹ ਅਸਲ ਦੇ ਵਿੱਚ ਨਾ ਬਣਨ ਤੋਂ ਬਾਅਦ ਪਤਾ ਲੱਗਦੀ ਜਦੋਂ ਸੂਟ ਸਟਿਚ ਹੋ ਜਾਂਦਾ ਹੈ। ਅਗਰ ਸਾਡੇ ਤੋਂ ਸੂਟ ਸਟਿਚ ਹੋਇਆ ਤਾਂ ਆਪਾਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਉਣ ਵਾਲੀ ਵੀਡੀਓ ਦੇ ਵਿੱਚ।
ਫੈਬਰਿਕ ਆਪਾਂ ਜਿਹੜਾ ਰੱਖਿਆ ਹੋਇਆ ਰਾਅ ਸਿਲਕ ਰੱਖੀ ਹੋਈ ਹੈ ਜੀ ਸੈਮੀ ਦੇ ਵਿੱਚ। ਲਓ ਜੀ, ਇਹ ਵੀ ਆਪਾਂ ਰਾਅ ਸਿਲਕ ਦੇ ਉੱਪਰ ਕੀਤਾ ਹੋਇਆ, ਬਹੁਤ ਹੀ ਸੌਫਟ ਵਾਲੀ। ਇਸ ਤੇ ਵੀ ਆਪਾਂ ਨੈਕ ਦੇ ਉੱਪਰ ਕੰਮ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਨੈਕ ਬਣਿਆ ਹੋਇਆ, ਬਹੁਤ ਪਿਆਰੇ ਜਿਹੇ ਕਲਰ ਲੱਗੇ ਹੋਏ ਨੇ। ਐਂਡ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਘੇਰੇ ਦੇ ਉੱਪਰ ਕੰਮ ਜਿਹੜਾ ਹੋਇਆ ਹੋਇਆ। ਫੈਬਰਿਕ ਇਹ ਵੀ ਖਾਦੀ ਸਿਲਕ ਰਹੇਗਾ, ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਕੋਈ ਵੀ ਫੈਬਰਿਕ ਜਿਹੜਾ ਲਗਵਾ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਰਹੇਗਾ। ਇਹ ਵੀ ਸ਼ਾਇਦ ਆਪਾਂ ਸਟਿਚ ਕਰਕੇ ਭੇਜਾਂਗੇ, ਸਟਿਚਿੰਗ ਤੋਂ ਬਾਅਦ ਵੀ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਬਹੁਤ ਹੀ ਪਿਆਰੀ ਸਟਿਚਿੰਗ ਕਰਾਂਗੇ ਐਂਡ ਤੁਸੀਂ ਦੇਖਿਓ ਕਿ ਬਿਨਾਂ ਸਟਿਚਿੰਗ ਤੋਂ ਤੁਹਾਨੂੰ ਇਹ ਕਿਵੇਂ ਦਾ ਲੱਗ ਰਿਹਾ ਔਰ ਜਦੋਂ ਸਟਿਚ ਕਰਾਂਗੇ ਉਦੋਂ ਇਹਦੀ ਲੁੱਕ ਜਿਹੜੀ ਕਿਵੇਂ ਦੀ ਆਉਂਦੀ ਹੈ, ਕਿਉਂਕਿ ਪ੍ਰੋਪਰ ਆਪਾਂ ਫਿਨਿਸ਼ਿੰਗ ਪੱਟੀ ਦੇ ਕੇ ਇਹਨੂੰ ਸਟਿਚ ਕਰਾਂਗੇ, ਬਹੁਤ ਹੀ ਪਿਆਰਾ ਜਿਹੜਾ ਰੈਡੀ ਹੋਏਗਾ। ਫੈਬਰਿਕ ਆਪਾਂ ਤੁਹਾਨੂੰ ਦੱਸ ਦਿੱਤਾ ਕਿ ਰੋ ਸਿਲਕ ਰਹੇਗੀ, ਠੀਕ ਹੈ। ਤੁਸੀਂ ਇਸ ਨੂੰ ਕਰੇਪ ਤੇ ਵੀ ਕਰਵਾ ਸਕਦੇ ਹੋ ਐਂਡ ਤੁਸੀਂ ਆਪਣਾ ਸਿਲਕ ਤੇ ਵੀ ਕਰਵਾ ਸਕਦੇ ਹੋ, ਪਸ਼ਮੀਨੇ ਤੇ ਵੀ ਕਰਵਾ ਸਕਦੇ ਹੋ, ਟਿਸ਼ੂ ਤੇ ਵੀ ਕਰਾ ਸਕਦੇ ਹੋ, ਤੁਹਾਡੀ ਚੁਆਇਸ ਰਹੇਗੀ। ਲਓ ਜੀ, ਬਹੁਤ ਸੋਹਣਾ ਮਸਟਰਡ ਕਲਰ ਐਂਡ ਕਾਫੀ ਸੂਟ ਆਪਾਂ ਇਹ ਵਾਲੇ ਡਿਜ਼ਾਈਨ ਦੇ ਵਿੱਚ ਰੈਡੀ ਕਰ ਚੁੱਕੇ ਆ। ਇਸ ਤਰ੍ਹਾਂ ਆਪਣੇ ਘੇਰੇ ਦੇ ਉੱਪਰ ਕੰਮ ਰਹੇਗਾ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਜਿਹਾ ਘੇਰੇ ਦੇ ਉੱਪਰ ਕੰਮ ਹੋਇਆ ਹੋਇਆ ਐਂਡ ਪੂਰੀ ਸ਼ਰਟ ਦੇ ਵਿੱਚ ਬੂਟੀ ਰਹੇਗੀ। ਇਸ ਤਰ੍ਹਾਂ ਪੂਰੀ ਸ਼ਰਟ ਦੇ ਵਿੱਚ ਬੂਟੀ ਰਹੇਗੀ। ਫੈਬਰਿਕ ਜਿਹੜਾ ਰਹੇਗਾ ਰਾਮਟੈਕਸ ਪਸ਼ਮੀਨਾ ਰਹੇਗਾ। ਇੱਕ ਗੱਲ ਹੋਰ ਭੈਣੋ, ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਏਗੀ, ਕੋਈ ਬੁਰ ਨਹੀਂ ਆਏਗੀ, ਕੋਈ ਕਲਰ ਨਹੀਂ ਜਾਏਗਾ, ਠੀਕ ਹੈ ਜੀ। ਰਾਮਟੈਕਸ ਪਸ਼ਮੀਨਾ ਆਪਾਂ ਲਗਾਇਆ ਹੋਇਆ, ਕੋਈ ਹਲਕੀ ਕੁਆਲਿਟੀ ਨਹੀਂ ਲਗਾਈ ਹੋਈ, ਠੀਕ ਹੈ। ਲਓ ਜੀ, ਇਸ ਤਰ੍ਹਾਂ ਆਪਣੇ ਬਾਹਾਂ ਦੇ ਉੱਪਰ ਕੰਮ ਰਹੇਗਾ। ਦੇਖੋ ਕਾਫੀ ਕੰਮ ਜਿਹੜਾ ਹੈ ਵੀ ਆਪਣੀਆਂ ਬਾਜੂ ਦੇ ਉੱਪਰ ਜਿਹੜਾ ਹੋਇਆ ਹੋਇਆ, ਬਹੁਤ ਜ਼ਿਆਦਾ ਸੋਹਣਾ। ਲਓ ਜੀ, ਅਗਰ ਤੁਸੀਂ ਸੇਮ ਪਸ਼ਮੀਨੇ ਦੇ ਉੱਪਰ ਕਰਾਉਣਾ ਚਾਹੁੰਦੇ ਤੁਸੀਂ ਸੇਮ ਵੀ ਕਰਵਾ ਸਕਦੇ ਹੋ। ਸਕਰੀਨ ਦੇ ਉੱਪਰ ਆਪਾਂ ਪ੍ਰਾਈਸ ਦਿੱਤੀ ਹੋਈ ਜੀ without stitching and without dupatta, ਠੀਕ ਹੈ। ਅਗਰ ਤੁਸੀਂ ਕੋਈ ਹੋਰ ਫੈਬਰਿਕ ਤੇ ਜਾਓਗੇ, ਅਗਰ ਇਸ ਤੋਂ ਵਧੀਆ ਜਾਓਗੇ ਤਾਂ ਪ੍ਰਾਈਸ ਵੱਧ ਜਾਏਗੀ, ਸੋ ਥੋੜਾ ਜਿਹੀ ਹਲਕੀ ਦੇ ਵਿੱਚ ਆਓਗੇ ਤਾਂ ਪ੍ਰਾਈਸ ਘਟ ਜਾਏਗੀ। ਜਿਹੜੀਆਂ ਭੈਣਾਂ ਚਾਹੁੰਦੀਆਂ ਨੇ ਕਿ ਅਸੀਂ ਪਸ਼ਮੀਨਾ ਦਾ ਸੂਟ ਪਾਣਾ ਚਾਹੁੰਦੇ ਹਾਂ ਬਟ ਉਹ ਲਾਈਟ weight ਹੋਵੇ, ਇੱਕ ਬਿਲਕੁਲ ਨਿਊ ਪਸ਼ਮੀਨਾ ਆਇਆ ਜੀ, ਲਗਜ਼ਰੀ ਪਸ਼ਮੀਨਾ, ਤੁਸੀਂ ਉੱਤੇ ਵੀ ਕਰਵਾ ਸਕਦੇ ਹੋ। ਉਹਦੇ ਕਲਰ ਆਪਾਂ ਤੁਹਾਨੂੰ ਭੇਜ ਦਾਂਗੇ, ਉਹਨਾਂ ਦੇ ਵਿੱਚੋਂ ਕੋਈ ਕਲਰ ਤੁਹਾਨੂੰ ਪਸੰਦ ਹੁੰਦਾ ਤੁਸੀਂ ਉਸ ਦੇ ਉੱਪਰ ਡਿਜ਼ਾਈਨ ਜਿਹੜਾ ਰੈਡੀ ਕਰਵਾ ਸਕਦੇ ਹੋ। ਐਂਡ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜਿਹੜੀਆਂ ਭੈਣਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਭੈਣੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਲਓ ਜੀ, ਅਗਲਾ ਸੂਟ ਵੀ ਖਾਦੀ ਸਿਲਕ ਦੇ ਉੱਪਰ। ਇਹ ਸਾਡੀ ਭੈਣ ਸਾਨੂੰ ਰੋਜ਼ ਕਹਿੰਦੀ ਦੀਦੀ ਫੋਟੋ ਭੇਜ ਦਿਓ ਮੇਰੇ ਸੂਟਾਂ ਦੀ, ਪਰ ਟਾਈਮ ਬਹੁਤ ਘੱਟ ਹੁੰਦਾ ਜੀ ਸਾਡੇ ਕੋਲ। ਤੁਹਾਨੂੰ ਪਤਾ ਹੈ ਕਿ ਮੈਰਿਜ ਸੀਜ਼ਨ ਚੱਲ ਰਿਹਾ ਹੈ, ਉਸ ਕਰਕੇ ਫੋਟੋ ਭੇਜਣ ਦਾ ਟਾਈਮ ਬਿਲਕੁਲ ਨਹੀਂ ਹੁੰਦਾ। ਲਓ ਜੀ, ਇਸ ਤਰ੍ਹਾਂ ਆਪਣਾ ਨੈਕ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ ਔਰ ਇਸ ਤਰ੍ਹਾਂ ਸੈਂਟਰ ਦੇ ਵਿੱਚ ਕੰਮ ਹੋਇਆ ਹੋਇਆ।
ਇਸ ਤਰੀਕੇ ਨਾਲ। ਸੈਂਟਰ ਪੈਨਲ ਜਿਹੜਾ ਸੈਂਟਰ ਦੇ ਵਿੱਚ ਬਣਿਆ ਹੋਇਆ, ਨੈਕ ਤੋਂ ਲੈ ਕੇ ਬਹੁਤ ਹੀ ਪਿਆਰਾ ਜਿਹਾ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਬਣਿਆ ਹੋਇਆ ਜੀ। ਕਲਰ ਬਹੁਤ ਪਿਆਰੇ ਲੱਗੇ ਹੋਏ ਨੇ, ਨਾ ਜ਼ਿਆਦਾ ਡਾਰਕ ਨੇ, ਨਾ ਹੀ ਜ਼ਿਆਦਾ ਲਾਈਟ ਨੇ। ਐਂਡ ਜਿਹੜਾ ਫੈਬਰਿਕ ਰਹੇਗਾ ਜੀ ਖਾਦੀ ਸਿਲਕ, ਐਂਡ ਕਲਰ ਬਹੁਤ ਪਿਆਰਾ ਬੋਟਲ ਗ੍ਰੀਨ। ਲਓ ਜੀ, ਇੱਕ ਇੱਕ ਫਲਾਵਰ ਜਿਹੜਾ ਸਾਡੀਆਂ ਬਾਹਾਂ ਦੇ ਉੱਪਰ ਆਏਗਾ, ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਔਰ ਬਾਕੀ ਤੁਹਾਨੂੰ ਮੈਂ ਦੱਸਿਆ ਜੀ, ਲੁੱਕ ਜਿਹੜੀ ਅਸਲ 'ਚ ਬਣਨ ਤੋਂ ਬਾਅਦ ਆਉਂਦੀ, ਸਟਿਚਿੰਗ ਹੋਣ ਤੋਂ ਬਾਅਦ ਜਿਹੜੀ ਲੁੱਕ ਪਤਾ ਚੱਲਦੀ ਸੂਟ ਦੀ ਵੀ ਕਿਵੇਂ ਦਾ ਸੂਟ ਜਿਹੜਾ ਸਾਡਾ ਰੈਡੀ ਹੋਇਆ, ਠੀਕ ਹੈ। ਲਓ ਜੀ, ਇਹ ਵਾਲਾ ਡਿਜ਼ਾਈਨ ਜਿਹੜਾ ਇਹ ਤੁਸੀਂ ਬਾਹਾਂ ਤੇ ਵੀ ਕਰ ਸਕਦੇ ਹੋ ਐਂਡ ਸਲਵਾਰ ਤੇ ਵੀ ਕਰ ਸਕਦੇ ਹੋ, ਉਹ ਤੁਹਾਡੀ ਚੁਆਇਸ ਰਹੇਗੀ। ਇਹ ਤੁਹਾਨੂੰ ਆਪਾਂ ਤਾਂ ਦਿਖਾ ਰਹੇ ਹਾਂ ਕਿਉਂਕਿ ਕੁਝ ਸੂਟ ਸਾਡੇ ਜਿਹੜੇ ਅਨਸਟਿਚ ਜਾਂਦੇ ਨੇ, ਤਾਂ ਉਹਨਾਂ ਦੀ ਆਪਾਂ ਵੀਡੀਓ ਤੁਹਾਡੇ ਨਾਲ ਅਨਸਟਿਚ ਜਿਹੜੀ ਸ਼ੇਅਰ ਕਰ ਦਿੰਨੇ ਆ, ਠੀਕ ਹੈ, ਕਿਉਂਕਿ ਤੁਹਾਨੂੰ ਆਈਡੀਆ ਹੋ ਜੇ ਕਿ ਕਿਹੜਾ ਡਿਜ਼ਾਈਨ ਕਿਹੜੇ ਫੈਬਰਿਕ ਦੇ ਉੱਪਰ ਜ਼ਿਆਦਾ ਸੋਹਣਾ ਲੱਗ ਰਿਹਾ। ਔਰ ਜ਼ਰੂਰੀ ਨਹੀਂ ਕਿ ਮਸ਼ੀਨ ਵਰਕ ਤੁਸੀਂ ਕਾਟਨ ਬੇਸ ਤੇ ਕਰਵਾ ਸਕਦੇ ਹੋ, ਪਸ਼ਮੀਨੇ ਤੇ ਕਰਵਾ ਸਕਦੇ ਹੋ। ਜਿਹੜਾ ਮਸ਼ੀਨੀ ਵਰਕ ਹੋ ਗਿਆ, ਪਫ ਦਾ ਕੰਮ ਹੋ ਗਿਆ, ਆਰੀ ਦਾ ਕੰਮ ਹੋ ਗਿਆ, ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ, ਠੀਕ ਹੈ। ਪਸ਼ਮੀਨੇ ਤੇ, ਸ਼ਿਮਰ ਤੇ, ਟਿਸ਼ੂ ਤੇ, ਕ੍ਰਸ਼ ਤੇ, ਠੀਕ ਹੈ ਜੀ, ਗੈਵਰਡਿਨ ਸਿਲਕ ਦੇ ਉੱਪਰ, ਉਹ ਹਰੇਕ ਫੈਬਰਿਕ ਦੇ ਉੱਪਰ ਵਧੀਆ ਲੱਗਦਾ ਹੈ। ਲਓ ਜੀ, ਅਗਲਾ ਜਿਹੜਾ ਫੈਬਰਿਕ ਰਹੇਗਾ ਬਹੁਤ ਹੀ ਪਿਆਰੀ ਜੀ ਕ੍ਰਸ਼ ਕਾਟਨ। ਅਗਰ ਕਿਸੇ ਨੂੰ ਜਲਦੀ ਚਾਹੀਦੇ ਨੇ, ਤੁਸੀਂ ਸਾਡੇ ਤੋਂ ਮੰਗਵਾ ਵੀ ਸਕਦੇ ਹੋ। ਲਓ ਜੀ, ਕ੍ਰਸ਼ ਕਾਟਨ ਚੈੱਕ ਕਰੋ, ਬਹੁਤ ਜ਼ਿਆਦਾ ਸੌਫਟ ਹੈ। ਤੇ ਇਸ ਤਰ੍ਹਾਂ ਆਪਣੇ ਘੇਰੇ ਦੇ ਉੱਪਰ ਕੰਮ ਰਹੇਗਾ, ਸੈਂਟਰ ਪੈਨਲ ਰਹੇਗਾ, ਇਹ ਸਾਰਾ ਕੰਮ ਜਿਹੜਾ ਆਰੀ ਦੇ ਉੱਪਰ ਰਹੇਗਾ। ਬਹੁਤ ਹੀ ਪਿਆਰਾ ਜਿਹਾ ਕਲਰ ਕੰਬੀਨੇਸ਼ਨ ਹੈ, ਕੋਈ ਜ਼ਿਆਦਾ ਥ੍ਰੈਡ ਨਹੀਂ ਲਗਾਏ ਆਪਾਂ, ਸਿਰਫ ਸਿੰਗਲ ਥ੍ਰੈਡ ਨਾਲ ਕੰਮ ਕੀਤਾ। ਬਹੁਤ ਪਿਆਰਾ ਜਿਹਾ ਕਲਰ ਹੈ ਜੀ ਆਪਣੇ ਸੂਟ the and ਬਹੁਤ ਪਿਆਰਾ ਜਿਹਾ ਆਪਣੇ ਥ੍ਰੈਡ ਦਾ ਕਲਰ ਹੈ। ਬਹੁਤ ਸੋਹਣਾ ਸੂਟ ਜਿਹੜਾ ਰੈਡੀ ਹੋਇਆ ਹੋਇਆ। ਇਸ ਤਰ੍ਹਾਂ ਆਪਣੇ ਰਹੇਗਾ ਬਾਹਾਂ ਦੇ ਉੱਪਰ ਕੰਮ, ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਜੀ। ਬਾਕੀ ਉਹੀ ਗੱਲ, ਸਟਿਚਿੰਗ ਹੋਣ ਤੋਂ ਬਾਅਦ ਪਤਾ ਲੱਗੇ ਕਿ ਲੁੱਕ ਕਿਵੇਂ ਦਾ ਸਟਿਚ ਹੁੰਦਾ। ਬਹੁਤ ਸੋਹਣਾ ਸੂਟ ਹੈ ਜੀ। ਕਾਫੀ ਸਮੇਂ ਪਹਿਲਾਂ ਆਪਾਂ ਇਹ ਸੂਟ ਬਣਾਇਆ ਸੀ, ਬਟ ਇਹ ਹਜੇ ਤੱਕ ਵੀ ਸਾਡਾ ਇਹ ਡਿਜ਼ਾਈਨ ਜਿਹੜਾ ਬਣਦਾ ਜਾ ਰਿਹਾ। ਇੱਥੋਂ ਪਤਾ ਲੱਗਦਾ ਕਿ ਵਾਕਈ ਸਾਡਾ ਕੰਮ ਜਿਹੜਾ ਭੈਣਾਂ ਨੂੰ ਵਧੀਆ ਲੱਗਦਾ ਹੈ, ਜਦੋਂ ਭੈਣਾਂ ਇੰਨੇ ਪੁਰਾਣੇ ਪੁਰਾਣੇ ਸਾਡੇ ਡਿਜ਼ਾਈਨ ਕੱਢ ਕੇ ਭੇਜਦੇ ਨੇ। ਜਿਹੜੀਆਂ ਪਿਛਲੀਆਂ ਵੀਡੀਓ ਆਪਾਂ ਅਪਲੋਡ ਕੀਤੀਆਂ ਨੇ, ਉਹਨਾਂ ਦੇ ਵਿੱਚੋਂ ਭੈਣਾਂ ਦੇ ਸਾਨੂੰ ਜਿਹੜੇ ਸਕਰੀਨਸ਼ਾਟ ਭੇਜੇ ਹੁੰਦੇ ਨੇ ਕਿ ਅਮਨ ਇਹ ਬਣਾ ਦਿਓ, ਤੁਸੀਂ ਬਹੁਤ ਪਹਿਲਾਂ ਬਣਾਇਆ ਸੀ। ਬਿਲਕੁਲ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਕਲਰ ਕੰਬੀਨੇਸ਼ਨ ਵੀ ਬਹੁਤ ਜ਼ਿਆਦਾ ਸੋਹਣਾ ਹੋਇਆ ਹੋਇਆ, ਬਹੁਤ ਪਿਆਰਾ ਜਿਹਾ। ਸਕਰੀਨ ਦੇ ਉੱਪਰ ਆਪਾਂ ਜਿਹੜੀ ਪ੍ਰਾਈਸ ਸ਼ੋ ਕੀਤੀ ਹੈ ਜੀ, without dupatta and without stitching ਕੀਤੀ ਹੋਈ ਹੈ। ਲਓ ਜੀ, ਇਹ ਵੀ ਸੂਟ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਔਰ ਇਹ ਆਪਾਂ ਕਾਫੀ ਵਾਰ ਬਣਾ ਚੁੱਕੇ ਆ। ਥੋੜਾ ਬਹੁਤਾ ਕਲਰ ਦੇ ਵਿੱਚ ਫਰਕ ਪੈ ਜਾਂਦਾ ਜੀ, ਕਿਉਂਕਿ ਕਈ ਵਾਰ ਸੇਮ ਫੈਬਰਿਕ ਜਿਹੜਾ ਖਤਮ ਹੋ ਜਾਂਦਾ, ਫਿਰ ਦੁਬਾਰਾ ਜਿਹੜਾ ਮੰਗਾਉਂਦੇ ਆ ਤੇ ਉਹ ਫੈਬਰਿਕ ਕਿਸੇ ਹੋਰ ਕਲਰ ਦੇ ਉੱਪਰ ਆ ਜਾਂਦਾ। ਲਓ ਜੀ, ਸੈਂਟਰ ਪੈਨਲ, ਇਹ ਸਾਰਾ ਮਸ਼ੀਨ ਦਾ ਕੰਮ ਰਹੇਗਾ। ਇਸ ਤਰ੍ਹਾਂ ਆਪਣੇ ਘੇਰੇ ਦੇ ਉੱਪਰ ਕੰਮ ਰਹੇਗਾ। ਲਓ ਜੀ, ਇਹਦੇ ਵਿੱਚ ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ, ਜਿੰਨੀ ਮਰਜ਼ੀ ਤੁਸੀਂ ਲੈਂਥ ਬਣਾ ਸਕਦੇ ਹੋ। ਫੈਬਰਿਕ ਜਿਹੜਾ ਰਹੇਗਾ ਬਹੁਤ ਪਿਆਰੀ ਕਾਟਨ ਰਹੇਗੀ, ਜਿੱਥੇ ਗਰਮੀ ਹੈ ਜਿਹੜੀਆਂ ਕੰਟਰੀਆਂ ਦੇ ਵਿੱਚ ਹਨਾ, ਤੁਸੀਂ ਬਣਾ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਬਾਹਾਂ ਦੇ ਉੱਪਰ ਕੰਮ। ਤੇ ਇਹ ਸਪੈਸ਼ਲੀ ਗੁਰਦੁਆਰਾ ਸਾਹਿਬ ਵਾਲੇ ਸੂਟ ਨੇ ਜੀ, ਸੋਬਰ ਜੇ, ਸਰਦਾਰੀ ਜੇ, ਕੋਈ ਜ਼ਿਆਦਾ ਡਾਰਕ ਕਲਰ ਨਹੀਂ ਹੈਗੇ, ਚ ਕੋਈ ਭੜਕੀਲੇ ਕਲਰ ਨਹੀਂ ਹੈਗੇ। ਲਓ ਜੀ, ਇਸ ਤਰ੍ਹਾਂ ਆਪਣੀ ਰਹੇਗੀ ਬਾਟਮ, ਬਹੁਤ ਹੀ ਸੌਫਟ ਫੈਬਰਿਕ ਹੈ ਜੀ ਬਾਟਮ ਦਾ। ਇਸ ਤਰ੍ਹਾਂ ਬਾਟਮ ਦੇ ਉੱਪਰ ਆਪਣੇ ਵਰਕ ਰਹੇਗਾ। ਲਓ ਜੀ, ਬਹੁਤ ਸੋਹਣੀ ਮੈਚਿੰਗ ਹੋਈ ਹੋਈ ਹੈ। ਦੁਪੱਟਾ ਤੁਸੀਂ ਜਿਹਦੇ ਨਾਲ ਟਾਈ ਐਂਡ ਡਾਈ ਕਰਵਾ ਸਕਦੇ ਹੋ।
ਜਿਹੜਾ ਜਿਹੜਾ ਕਲਰ ਪਸੰਦ ਹੈ ਹਨਾ, ਜਿਹੜਾ ਡਿਜ਼ਾਈਨ ਪਸੰਦ ਹੈ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਨਾ ਪਲੀਜ਼। ਬਿਨਾਂ ਸਕਰੀਨਸ਼ਾਟ ਤੋਂ WhatsApp ਤੇ ਮੈਸੇਜ ਨਾ ਕਰਿਓ ਭੈਣੋ, ਸਾਨੂੰ ਇਦਾਂ ਨਹੀਂ ਪਤਾ ਲੱਗਦਾ। ਮੈਂ ਵੀਡੀਓ ਦੇ ਵਿੱਚ ਬਾਰ-ਬਾਰ ਰਿਪੀਟ ਕਰਦੀ ਹਾਂ ਕਿ ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ, ਫਿਰ ਵੀ ਭੈਣਾਂ ਫੋਟੋ ਭੇਜ ਕੇ ਨਾਲ ਪੁੱਛਣਗੇ ਇਹਦਾ ਪ੍ਰਾਈਸ ਕੀ ਹੈ, ਹਾਲਾਂਕਿ ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ ਹੁੰਦਾ। ਲਓ ਜੀ, ਇਸ ਤਰੀਕੇ ਨਾਲ ਰਹੇਗਾ ਅਗਲਾ ਸੂਟ। ਇਹ ਵੀ ਬਹੁਤ ਪਿਆਰਾ ਜਿਹਾ ਫੈਬਰਿਕ ਹੈ, ਚੈੱਕ ਦੇ ਵਿੱਚ ਰਹੇਗਾ, ਕਾਟਨ ਬੇਸ ਰਹੇਗੀ, ਅੱਛੀ ਵਾਲੀ ਕਾਟਨ ਲਗਾਈ ਹੋਈ ਹੈ, ਕੋਈ ਹਲਕੀ ਫੁਲਕੀ ਕਾਟਨ ਨਹੀਂ ਲਗਾਈ। ਕੰਮ ਚੈੱਕ ਕਰੋ ਤੁਸੀਂ, ਬਹੁਤ ਪਿਆਰਾ ਜਿਹਾ, ਬੜਾ ਹੀ ਸੋਬਰ ਜਿਹਾ ਕੰਮ ਹੋਇਆ ਹੋਇਆ, ਕੋਈ ਜ਼ਿਆਦਾ ਇਹ ਚ ਡਾਰਕ ਕਲਰ ਨਹੀਂ ਲਗਾਏ ਹੋਏ। ਬੜਾ ਹੀ ਸੋਹਣਾ mustard colour, green colour and ਇੱਕ ਪੀਚ ਪਿੰਕ ਜਿਹਾ ਕਲਰ ਆਪਾਂ ਲਗਾਇਆ ਹੋਇਆ, ਬਹੁਤ ਜ਼ਿਆਦਾ ਸੋਹਣਾ ਹੈ ਜੀ। ਸਕਰੀਨ ਦੇ ਉੱਪਰ ਆਪਾਂ ਜਿਹੜੀ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਬਿਨਾਂ ਸਿਲਾਈ ਤੋਂ ਐਂਡ ਬਿਨਾਂ ਦੁਪੱਟੇ ਤੋਂ। ਜੇ ਤੁਸੀਂ ਦੁਪੱਟਾ ਰੈਡੀ ਕਰਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ ਦੱਸ ਕੇ ਦੁਪੱਟਾ ਨਾਲ ਰੈਡੀ ਕਰਵਾ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਆਪਣੀ ਬਾਜੂ ਦੇ ਉੱਪਰ ਇੱਕ ਇੱਕ ਫਲਾਵਰ ਰਹੇਗਾ ਤੇ ਦੇਖੋ ਬਹੁਤ ਜ਼ਿਆਦਾ ਸੋਹਣਾ ਹੈ ਜੀ, ਬਹੁਤ ਪਿਆਰਾ ਜਿਹਾ ਸਿੰਪਲ ਜਿਹਾ ਤੁਹਾਡਾ ਸੂਟ ਬਣੇਗਾ। ਮਤਲਬ ਤੁਸੀਂ ਸੋਬਰ ਜਿਹਾ ਸੂਟ ਬਣਾ ਸਕਦੇ ਹੋ ਐਂਡ ਗੁਰਦੁਆਰਾ ਸਾਹਿਬ ਕਿਤੇ ਵੀ ਤੁਸੀਂ ਛੋਟੇ ਮੋਟੇ ਫੰਕਸ਼ਨ ਦੇ ਉੱਪਰ ਪਾ ਕੇ ਜਾ ਸਕਦੇ ਹੋ। ਲਓ ਜੀ, ਜਿੰਨੇ ਵੀ ਸੂਟ ਸੀ, ਜਿੰਨੇ ਵੀ ਆਪਾਂ ਪ੍ਰਿੰਟ ਤੁਹਾਨੂੰ ਦਿਖਾਏ ਨੇ, ਜਿੰਨੇ ਵੀ ਆਪਾਂ ਵਰਕ ਵਾਲੇ ਦਿਖਾਏ ਨੇ, ਸਭ ਦੀ ਪ੍ਰਾਈਸ ਜਿਹੜੀ ਆਪਾਂ ਤੁਹਾਨੂੰ ਵੀਡੀਓ ਦੇ ਉੱਪਰ ਦਿਖਾਈ ਹੋਈ ਹੈ। ਪਲੀਜ਼ ਨਾਲ ਹੀ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। WhatsApp number ਆਪਣਾ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਸਾਡੀ ਅੱਜ ਵਾਲੀ ਕਲੈਕਸ਼ਨ ਹੈ ਉਹ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।